ਬਾਕੀ ਉਹ ਬੱਚੇ ਦੀ ਮੌਤ ਹੋਈ ਆ, ਉਹਦੇ ਸੰਬੰਧ ਵਿੱਚ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਪਰ ਆਪਦਾ ਘਰ ਚਲਾਉਣ ਵਾਸਤੇ, ਉਹ ਹਾਲਾਤਾਂ ਨੂੰ ਕਵਰ ਕਰਨ ਵਾਸਤੇ ਇਹ ਪਰਿਵਾਰ।
ਅਸੀਂ ਕੇਸ ਬਣਾ ਕੇ ਭਿਜਵਾ ਦਾਂਗੇ ਡੀਸੀ ਸਾਹਿਬ ਦੇ ਰਾਹੀਂ। ਜਿਹੜੀ ਤੁਹਾਡੀ ਨੌਕਰੀ ਵਾਲਾ ਹੈਗਾ, ਜਿਹੜੀ ਪੱਕੀ ਨੌਕਰੀ ਹੈ, ਉਸ 'ਤੇ ਟਾਈਮ ਲੱਗੂ, ਤੁਹਾਨੂੰ ਵੀ ਪਤਾ ਹੈ। ਜਿੰਨੀ ਦੇਰ ਪੱਕੀ ਨੌਕਰੀ, ਉਹਦੀ ਵੀ ਫਾਈਲ ਬਣ ਕੇ ਗੌਰਮੈਂਟ ਨੂੰ ਜਾਊਗੀ। ਜਿੰਨੀ ਦੇਰ ਤੁਹਾਨੂੰ ਪੱਕੀ ਨੌਕਰੀ ਨਹੀਂ ਮਿਲਦੀ, ਉਨੀ ਦੇਰ ਕੰਟਰੈਕਟ 'ਤੇ ਤੁਹਾਨੂੰ ਕਮੇਟੀ ਵਿੱਚ ਜੋਬ ਮਿਲ ਜੂ, ਠੀਕ ਹੈ। ਅਤੇ ਬਾਕੀ ਕੋਈ ਪੰਜ ਲੱਖ ਰੁਪਏ ਤੁਹਾਨੂੰ ਮਿਲ ਜੂ। ਹਾਂਜੀ, ਨੌ ਨੂੰ ਮਿਲੂਗੀ, ਕੰਟਰੈਕਟ 'ਤੇ ਮਿਲੂਗੀ। ਜਦੋਂ ਪੱਕੀ ਨੌਕਰੀ ਜਿੰਨੀ ਕਰ ਨਹੀਂ ਮਿਲਦੀਗੀ, ਉਸ 'ਤੇ ਟਾਈਮ ਲੱਗਦਾ, ਤੁਹਾਨੂੰ ਪਤਾ ਹੀ ਹੈ। ਉਨੀ ਦੇਰ ਕੰ- ਤੁਹਾਨੂੰ ਇੱਥੇ ਮਿਲ ਜੂ ਨੌਕਰੀ ਕੰਟਰੈਕਟ 'ਤੇ, ਜਿਹੜੀ ਜੋ ਉਹਨਾਂ ਦੀ ਪੇ ਹੋਊਗੀ, ਤੁਹਾਨੂੰ ਉਹ ਮਿਲ ਜੂਗੀ ਤੁਹਾਡੇ ਗੁਜ਼ਾਰੇ ਵਾਸਤੇ ਉਨੀ ਦੇਰ, ਤੇ ਪੰਜ ਲੱਖ ਤੁਹਾਨੂੰ ਦਸ ਦਿਨਾਂ ਤੱਕ ਮਿਲ ਜੂਗਾ। ਵਿਸ਼ਵਾਸਨ ਹੈ, ਜਿਹੜੇ ਪਰਸੋਂ ਰਾਤ ਨੂੰ ਗੁਰਵਿੰਦਰ ਸਿੰਘ ਲੜਕੇ ਦੀ ਡੈਥ ਹੋਈ ਹੈ, ਉਹਦੇ ਵਿੱਚ ਜੋ ਗੌਰਮੈਂਟ ਵੱਲੋਂ ਇਹਨਾਂ ਨੂੰ ਪੰਜ ਲੱਖ ਰੁਪਏ ਮੁਆਵਜ਼ਾ ਮਿਲਣਾ ਹੈ, ਉਹ ਇਹਨਾਂ ਨੂੰ ਦਸ ਕੁ ਦਿਨਾਂ ਤੱਕ ਮਿਲ ਜੂਗਾ। ਜੋ ਨੌਕਰੀ ਵਾਲਾ ਕੇਸ ਹੈ, ਉਹ ਗੌਰਮੈਂਟ ਨੂੰ ਭੇਜਿਆ ਜਾਊਗਾ, ਉਸ 'ਤੇ ਥੋੜ੍ਹਾ ਟਾਈਮ ਲੱਗ ਸਕਦਾ। ਉਨੀ ਦੇਰ ਇਹਨਾਂ ਨੂੰ ਕੰਟਰੈਕਟ ਬੇਸ 'ਤੇ ਕਮੇਟੀ ਦੇ ਵਿੱਚ ਨੌਕਰੀ ਮਿਲ ਜੂਗੀ, ਬਸ ਕੰਟਰੈਕਟ ਬੇਸ 'ਤੇ।
ਅ, ਮਸਲਾ ਉਹਦੇ 'ਚ ਇਹ ਸੀ ਵੀ ਕਿਉਂਕਿ ਸਤਾਈ ਤਰੀਕ ਨੂੰ ਰਾਤ ਨੂੰ ਦਸ ਕੁ ਵਜੇ ਦੀ ਗੱਲ ਹੈ, ਘਟਨਾ ਜਿਹੜੀ ਗੁਰਵਿੰਦਰ ਸਿੰਘ ਉਰਫ ਬਿੱਲੂ, ਉਹਦਾ ਉੱਥੇ ਪਸ਼ੂਆਂ ਦੇ ਜਿਹੜਾ ਭਿੜਨ ਨਾਲ ਉਹ ਬੱਚੇ ਦੀ ਜਿਹੜੀ ਮੌਤ ਹੋਈ ਹੈ। ਜਿਹੜੇ ਅਵਾਰਾ ਪਸ਼ੂ ਇੱਥੇ ਸ਼ਹਿਰ 'ਚ ਫਿਰਦੇ ਆ, ਉਹਦੇ ਕਰਕੇ ਜਿਹੜਾ ਇਹ ਅੱਜ ਉਹਨਾਂ ਨੇ ਸਾਨੂੰ ਪਤਾ ਲੱਗਾ ਸੀ ਤੇ ਫਿਰ ਦੁਪਹਿਰ ਬਾਰਾਂ ਕੁ ਵਜੇ ਅਸੀਂ ਉਹ ਪਰਿਵਾਰ ਨਾਲ ਜਾ ਕੇ ਮਿਲੇ, ਦੁੱਖ ਸਾਂਝਾ ਕੀਤਾ ਅਤੇ ਉੱਥੇ ਜੋ ਅ, ਸੰਗੇ ਉਹਨਾਂ ਦੇ ਸੰਗੀ ਸਾਥੀ ਜਿੰਨੇ ਵੀ ਆਏ ਸੀ ਜਾਂ ਸਾਡੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੇ ਕੁਛ ਆਗੂ ਉੱਥੇ ਸਾਰੇ ਸਾਡਾ ਅੱਜ ਮੌਜੂਦ ਮੌਜੂਦ ਸੀ, ਕਿਉਂਕਿ ਭਗਤ ਸਿੰਘ ਦਾ ਜਨਮ ਦਿਹਾੜਾ ਸੀ। ਉੱਥੋਂ ਜਦੋਂ ਸਾਨੂੰ ਪਤਾ ਲੱਗਾ, ਉੱਥੋਂ ਉਹਨਾਂ ਨਾਲ ਰਾਬਤਾ ਹੋਇਆ ਤਾਂ ਉਹ ਜਿਹੜੀ ਉਹ ਪਰਿਵਾਰ ਤੇ ਘਟਨਾ ਵਾਪਰੀ, ਵਾਕਈ ਬਹੁਤ ਮੰਦਭਾਗੀ ਸੀ, ਕਿਉਂਕਿ ਅਵਾਰਾ ਪਸ਼ੂਆਂ ਨੇ ਜਿਹੜੀਆਂ ਜਾਨਾਂ, ਲੱਖਾਂ ਜਾਨਾਂ ਪਹਿਲਾਂ ਹੀ ਲੈ ਚੁੱਕੇ ਆ। ਇਸ ਕਰਕੇ ਜਿਹੜਾ ਅੱਜ ਦਾ ਉਹ ਮੁੜ ਕੇ ਜਥੇਬੰਦੀਆਂ ਵੱਲੋਂ ਤੇ ਪਰਿਵਾਰ ਵੱਲੋਂ ਸਾਂਝਾ ਐਕਸ਼ਨ ਦਿੱਤਾ ਸੀ ਕਿ ਤਿੰਨ ਵਜੇ ਉਹਦਾ ਧਰਨਾ ਲੱਗੂਗਾ।
ਅਹ ਜਿਸ ਤਰ੍ਹਾਂ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ, ਕੀ ਵਿਸ਼ਵਾਸ ਹੋਇਆ ਇਹਨਾਂ ਨੂੰ?
ਪ੍ਰਸ਼ਾਸਨ ਨੇ ਅ, ਪਹਿਲਾਂ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਆ ਕੇ ਐਫ ਆਈ ਆਰ the copy ਲਈ ਹੈ ਜਦੋਂ ਧਰਨਾ ਲੱਗਾ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਸਿੱਧਾ ਇਨਵੋਲਵਡ ਜ਼ਿਲ੍ਹੇ ਦਾ ਡੀਸੀ ਤੇ ਏਡੀਸੀ ਆਉਂਦੇ ਸੀ, ਕਿਉਂਕਿ ਜਿਹੜਾ ਇਹ ਗਊ ਸੈਸ ਦਾ ਜਾਂ ਮਤਲਬ ਕੋਈ ਵੀ ਫੰਡ ਆ, ਉਹਦਾ ਚਾਰਜ ਵੀ ਡੀ ਸਾਹਿਬ ਕੋਲੇ ਹੁੰਦਾ, ਜਿਹੜਾ ਆਪਾਂ ਟੈਕਸ ਅਦਾ ਕਰਦੇ ਆ। ਤੇ ਲਗਾਤਾਰ ਜਿਹੜੀਆਂ ਇਹ ਜਾਨਵਰਾਂ ਕਰਕੇ ਘਟਨਾ ਵਾਪਰਦੀਆਂ, ਉਹਨਾਂ ਨੂੰ ਆਪਾਂ ਤਾਂ ਉਸ ਗੱਲ ਦਾ ਨਿਸ਼ਾਨਾ ਸਿੱਧਾ ਡੀ ਸਾਹਿਬ ਤੇ ਜਾਂਦਾ ਸੀ, ਕਿਉਂਕਿ ਉਹ ਜ਼ਿੰਮੇਵਾਰੀ ਡੀ ਸਾਹਿਬ ਦੀ ਬਣਦੀ ਹੈ ਵੀ ਇਹ ਪਸ਼ੂ ਵਾਰ-ਵਾਰ ਛੱਡ ਕੇ ਆਉਣ ਦੇ ਬਾਵਜੂਦ ਵੀ ਕਿੱਥੋਂ ਆਉਂਦੇ ਆ ਤੇ ਜਿਹੜੀਆਂ ਇਹ ਘਟਨਾਵਾਂ ਜਾਂ ਜਾਨਾਂ ਜਾਂਦੀਆਂ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ।
ਇੱਕ ਪਿਛਲੇ ਦਿਨੀ ਸਾਦਿਕ ਰੋਡ ਤੇ ਰਿਲਾਇੰਸ ਪੰਪ ਦੇ ਨਜ਼ਦੀਕ ਉੱਥੇ ਵੀ ਯਾਨੀ ਕਿ ਅਹ, ਸੁਣਨ ਦੇ ਵਿੱਚ ਆਇਆ ਸੀ ਕਿ ਇੱਕ ਹਫ਼ਤੇ ਦੇ ਵਿੱਚ ਤਕਰੀਬਨ ਦੋ ਬ- ਆਦਮੀਆਂ ਦੇ ਜਿਹੜੀਆਂ ਹੈਗੀਆਂ ਸੱਟਾਂ ਵੱਜੀਆਂ ਤੇ ਉੱਥੋਂ ਤਿੰਨ ਜਣਿਆਂ ਦੀ ਜਿਹੜੀ ਮੌਤ ਹੋਈ ਹੈ ਇੱਕ ਹਫ਼ਤੇ 'ਚ। ਉਸ ਨੂੰ ਕਿਸ ਤਰ੍ਹਾਂ ਦੇਖ- ਦੇਖਦੇ ਹੋ?
ਲਗਾਤਾਰ ਉਸੇ ਕਰਕੇ ਜਿਹੜੀ ਅੱਜ ਦੀ ਇਹ ਆਵਾਜ਼ ਬੁਲੰਦ ਕੀਤੀ ਸੀ ਵੀ ਅੱਜ ਇਹ ਨਿੱਤ ਦਾ ਕੰਮ ਹੋ ਗਿਆ। ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ, ਡੀਸੀ ਸਾਹਿਬ ਸਾਡੇ ਸੁੱਤੇ ਪਏ ਆ ਵੀ ਜਿਹੜਾ ਲੋਕਾਂ ਨੂੰ ਜਿਹੜਾ ਜਾਨ ਮਾਲ ਦਾ ਡੇਲੀ ਦਾ ਖਤਰਾ, ਸਾਡੇ ਬੱਚਿਆਂ ਨੇ ਸਕੂਲ ਜਾਂਦੇ ਆ, ਸਾਨੂੰ ਇਹ ਨਹੀਂ ਫਿਕਰ ਹੁੰਦਾ, ਇਹ ਪਤਾ ਹੁੰਦਾ ਵੀ ਘਰੇ ਆਉਣਗੇ ਕਿ ਨਹੀਂ ਆਉਣਗੇ। ਐਡੇ ਮਾੜੇ ਹਾਲਾਤ ਆ, ਬਜ਼ੁਰਗ ਸਾਡੇ ਬਾਹਰ ਨਹੀਂ ਜਾ ਰਹੇ, ਘਰਾਂ ਚੋਂ ਨਿਕਲ ਨਹੀਂ ਰਹੇ। ਅੱਗੇ ਆ ਇੱਥੋਂ ਲੱਗ ਜਾਓ ਸਾਦਿਕ ਚੌਂਕ ਤੋਂ ਲੈ ਕੇ ਉਹ ਸੇਵਨ ਵਾਲੇ ਤੱਕ ਲੱਖਾਂ ਪਸ਼ੂ ਫਿਰਦਾ। ਇੱਧਰ ਇਵੇਂ ਸ਼ਹਿਰ ਦੇ ਹਰ ਮੁਹੱਲੇ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਉਹ ਕਿੱਥੋਂ ਆਉਂਦੇ ਆ? ਕਿਉਂਕਿ ਉਹ ਸਾਨੂੰ ਜਿੱਥੋਂ ਤੱਕ ਸਾਡਾ ਡੌਟ ਸੀ ਵੀ ਉਹ ਗਊਸ਼ਾਲਾ ਦੇ ਵਿੱਚ ਜਿਹੜੀ ਕਮੇਟੀ ਪਸ਼ੂਆਂ ਨੂੰ ਛੱਡ ਕੇ ਆਉਂਦੀ ਹੈ, ਮੇਲੇ ਦੇ ਵਿੱਚ ਇੱਕ ਵੀ ਪਸ਼ੂ ਫਰੀਦਕੋਟ ਦੇ ਵਿੱਚ ਨਹੀਂ ਵੇਖਿਆ ਗਿਆ। ਅੱਜ ਉਹ ਪਸ਼ੂ ਫਿਰ ਦੁਬਾਰਾ ਕਿੱਥੋਂ ਆਉਂਦੇ? ਕਿਉਂਕਿ ਗਊਸ਼ਾਲਾ ਜਿਹੜੀਆਂ ਹੈਗੀਆਂ, ਸਾਡਾ ਉਹਨਾਂ ਤੇ ਨਿਸ਼ਾਨਾ ਇਹ ਆ ਵੀ ਉਹ ਪਸ਼ੂਆਂ ਨੂੰ ਛੱਡਦੇ ਆ। ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਹੈ। ਜਿਹੜੇ ਦੁੱਧ ਬਾਅਦ ਵਾਲੇ ਪਸ਼ੂ ਆ ਸੰਭਾਲ ਲੈਂਦੇ ਆ, ਦੂਜੇ ਡੰਗਰਾਂ ਨੂੰ ਉਹ ਫਿਰ ਛੱਡਦੇ ਆ, ਜੋ ਸਾਡਾ ਜਾਨ ਵਾਸਤੇ ਖਤਰਾ ਬਣਦੇ ਲੋਕਾਂ ਦਾ। ਉਹਦੇ ਵਾਸਤੇ ਜਿਹੜਾ ਇਹ ਸਾਰਾ ਅੱਜ ਦਾ ਧਰਨਾ ਲਾਇਆ ਸੀ ਵੀ ਇਹ ਇਹ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਤੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ, ਤੇ ਉਹਦੇ ਤੇ ਉਹ ਬੱਚੀ ਨੂੰ ਪ੍ਰਸ਼ਾਸਨ ਨੇ ਨੌਕਰੀ, ਸਰਕਾਰੀ ਨੌਕਰੀ ਨਹੀਂ, ਉਹ ਵੀ ਡੀ ਸਾਹਿਬ ਨੇ ਲਿਖਤੀ ਦੇਣ ਦਾ ਜਿਹੜਾ ਭਰੋਸਾ ਦਿੱਤਾ ਵੀ ਅਸੀਂ ਸਰਕਾਰ ਨੂੰ ਭੇਜਾਂਗੇ, ਪਰ ਉਹ ਲੰਮਾ ਪ੍ਰੋਸੈਸ ਹੋਣ ਦੇ ਬਾਵਜੂਦ ਅਸੀਂ ਉਹ ਲੜਕੀ ਨੂੰ ਇੱਥੇ ਕੰਡਕਟਰ ਬੇਸ ਤੇ ਨੌਕਰੀ ਦੇਵਾਂਗੇ ਤਾਂ ਜੋ ਜਿਹੜਾ ਉਹਦਾ ਪਰਿਵਾਰ ਚੱਲ ਸਕੇ। ਉਹਦੀ ਮਾਤਾ ਨੂੰ ਡੀਸੀ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਜਿਹੜਾ ਉਹ ਬਣਦਾ ਮੁਆਵਜ਼ਾ, ਉਹ ਮੁਆਵਜ਼ਾ ਦਿੱਤਾ ਜਾਊਗਾ। ਉਸ ਤੋਂ ਬਾਅਦ ਜੋ ਇਹ ਆਪਾਂ ਟੈਕਸ ਅਦਾ ਕਰਦੇ ਆ, ਉਹਦਾ ਕਲੇਮ ਵਗੈਰਾ ਕਰਨਾ, ਉਹ ਆਪਾਂ ਜਿਹੜੇ ਅਦਾਲਤ ਰਾਹੀਂ ਆਪਾਂ ਪਰਿਵਾਰ ਨੇ ਕਰਨਾ, ਉਹ ਉਹਨਾਂ ਦੀ ਇੱਛਾ, ਕਿਉਂਕਿ
ਅਹ ਜਿਸ ਤਰ੍ਹਾਂ ਅਵਾਰਾ ਪਸ਼ੂਆਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਜਾਰੀ ਕੀਤੀ ਗਈ, ਤਾਂ ਤੁਹਾਡੇ ਨੂੰ ਅਗਲੀ ਰਣਨੀਤੀ ਕੀ ਹੈ?
ਬਹੁਤ ਲੱਖਾਂ ਹਜ਼ਾਰਾਂ ਕੇਸ ਹੋ ਗਏ ਆ। ਜੇ ਨਵਾਂ ਕੇਸ ਐਤਕੀ ਆਪਾਂ ਜਿਹੜਾ ਇਹ ਅੱਜ ਚੱਕ ਕੇ ਫੇਰ ਪ੍ਰਸ਼ਾਸਨ ਆਹਮਣੋ ਸਾਹਮਣੇ ਹੋਏ ਆ, ਉਹਨਾਂ ਨੂੰ ਉਹ ਜਗਾਇਆ। ਜੇ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਤੋਂ ਬਾਜ਼ ਨਾ ਆਇਆ ਇਹਨਾਂ ਗੱਲਾਂ ਤੋਂ ਜਾਂ ਇਹਦੇ ਤੇ ਗੌਰ ਨਾ ਹੋਈ, ਸ਼ਹਿਰ ਵਾਸੀਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਉਣ ਵਾਲੇ ਤੇ ਸਮੱਸਿਆ ਹੋਣੀ ਹੈ। ਇਹ ਇਕੱਲੇ ਸ਼ਹਿਰਾਂ ਨੂੰ ਨਹੀਂ, ਪਿੰਡਾਂ ਦੇ ਵਿੱਚ ਜਾ ਕੇ ਅੱਗੇ ਕਾ ਕਣਕਾਂ ਦਾ ਸੀਜ਼ਨ ਆਉਣਾ, ਕਿਸੇ ਕੋਲੇ ਦਸ ਦਸ ਮਰਲੇ ਪੱਠੇ ਬੀਜੇ ਹੁੰਦੇ, ਉਹ ਵੀ ਨਹੀਂ ਕਿਸੇ ਦੇ ਰਹਿੰਦੇ। ਉਹਦੇ ਵਾਸਤੇ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਜੇਕਰ ਹੁਣ ਜਿਹੜੇ ਪਸ਼ੂ ਤੁਸੀਂ ਗਊਸ਼ਾਲਾ 'ਚ ਭੇਜਦੇ ਆ, ਦੁਬਾਰਾ ਬਾਹਰ ਆ ਕੇ ਇਹੋ ਜਿਹੇ ਹਾਲਾਤ ਦਿਸੇ ਤਾਂ ਅਸੀਂ ਡੀਸੀ ਸਾਹਿਬ ਦਾ ਸਿੱਧਾ ਘਿਰਾਓ ਕਰਾਂਗੇ।
ਇੱਕ ਸਤਾਈ ਤਰੀਕ ਦੀ ਰਾਤ ਨੂੰ ਦਵਿੰਦਰ ਸਿੰਘ ਅ, ਇੱਕ ਮੋਟਰਸਾਈਕਲ 'ਤੇ ਆ ਰਿਹਾ ਸੀ ਆਪਣੇ ਸਰਕਲ ਰੋਡ 'ਤੇ ਅਤੇ ਜਾਨਵਰ ਕੋਈ ਆਪਸ 'ਚ ਲੜ ਰਹੇ ਸੀ, ਉਹਦੇ ਵਿੱਚ ਉਸ ਲਪੇਟ 'ਚ ਇਹ ਆ ਗਿਆ ਅਤੇ ਜਾਨਵਰਾਂ ਨੇ ਜਿਹਨੂੰ ਅ, ਕੋਈ ਸੱਟ ਲੱਗਣ ਕਰਕੇ ਇਹਦੀ ਮੌਕੇ 'ਤੇ ਡੈਥ ਹੋ ਗਈ ਸੀ। ਉਸ ਦੇ ਸੰਬੰਧ ਵਿੱਚ ਅ, ਫਿਰ ਪਰਿਵਾਰ ਵੱਲੋਂ ਰੋਸ ਸੀ ਜਾਂ ਲੋਕਾਂ ਵੱਲੋਂ ਰੋਸ ਸੀਗਾ ਵੀ ਇਹ ਜਿਹੜੇ ਜਾਨਵਰ ਨੇ ਅਵਾਰਾ, ਵੀ ਇਹਨਾਂ ਨੂੰ ਰੋਕਿਆ ਜਾਏ। ਅਤੇ ਜਿਹੜਾ ਇਹ ਗਰੀਬ ਪਰਿਵਾਰ ਸੀਗਾ, ਇਹਦੇ ਛੋਟੇ ਬੱਚਾ ਸੀ ਕੋਈ ਛੇ ਕੁ ਮਹੀਨੇ ਦਾ, ਅਤੇ ਇਸ ਪਰਿਵਾਰ ਦੀ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ। ਉਸ ਸੰਬੰਧ ਵਿੱਚ ਅੱਜ ਇਹਨਾਂ ਧਰਨਾ ਲਾਇਆ ਸੀਗਾ ਅਤੇ ਉਹਦੇ ਵਿੱਚ ਡੀ ਸਾਹਿਬ ਨੇ ਜਿਹੜੀ ਇੱਕ ਜਿੰਨੀ ਇਸ ਵਿੱਚ ਮਿਲ ਸਕਦੀ ਹੈ ਮਦਦ ਪੰਜ ਲੱਖ ਦੀ, ਉਹ ਇੱਕ ਕੇਸ ਬਣ ਕੇ ਜਾਏਗਾ ਅਤੇ ਇਸ ਇਸ ਦੀ ਜਿਹੜੀ ਪਤਨੀ ਹੈ ਉਹਨੂੰ ਇੱਥੇ ਜਿਹੜਾ ਲੋਕਲ ਲੈਵਲ 'ਤੇ ਕਮੇਟੀ ਦੇ ਵਿੱਚ ਉਹਨਾਂ ਚਿਰ ਬਤੌਰ ਨੌਕਰੀ ਰੱਖਿਆ ਜਾਵੇ।
ਸਰ, ਜਿਹੜੇ ਲੋਕਲ ਪ੍ਰਸ਼ਾਸਨ ਹੈ, ਉਹਨਾਂ ਦੇ ਕੀ ਪ੍ਰਬੰਧ ਕੀਤੇ ਗਏ ਆ? ਜਿਵੇਂ ਦੇਖਿਆ ਵਾ ਲਾਈਟਿੰਗ ਦੀ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਲਾਈਟਿੰਗ ਕਰਕੇ ਜ਼ਿਆਦਾ ਇਹ ਐਕਸੀਡੈਂਟ ਹੋ ਰਹੇ ਆ। ਇੱਕ ਪਸ਼ੂ ਅਵਾਰਾ ਜਿਹੜੇ ਹੈਗੇ ਆ, ਨਗਰ ਕੌਂਸਲ ਦੀ ਅ, ਜ਼ਿੰਮੇਵਾਰੀ ਬਣਦੀ, ਪਰ ਉਹ ਕਿੱਥੇ ਜ਼ਿੰਮੇਵਾਰੀ ਨਿਭਾ ਰਹੇ?
ਹਾਂ, ਜਿੱਥੇ ਹੁਣ ਗੱਲ ਸਾਹਮਣੇ ਆਈ ਵੀ ਪ ਪਸ਼ੂ ਇੱਥੇ ਅਵਾਰਾ ਕਾਫੀ ਨੇ, ਉਹ ਵੀ ਹੁਣ ਜਿਸ ਤਰ੍ਹਾਂ ਸਾਹਮਣੇ ਆਈ ਉਸ 'ਤੇ ਵੀ ਗੌਰ ਕੀਤਾ ਜਾਏਗਾ ਵੀ ਇਹਨਾਂ ਪਸ਼ੂਆਂ ਦੀ ਰੋਕਥਾਮ ਲਈ ਕਿਤੇ ਇਹਨਾਂ ਨੂੰ ਜਿਹੜੇ ਆਪਣੇ ਬਣੀਆਂ ਹੋਈਆਂ ਨੇ ਥਾਵਾਂ 'ਤੇ ਉੱਥੇ ਭੇਜਿਆ ਜਾਏ, ਅਤੇ ਜਿੱਥੇ ਲਾਈਟਿੰਗ ਦਾ ਜਾਂ ਜਿੱਥੇ ਲਾਈਟ ਦਾ ਘੱਟ ਪ੍ਰਬੰਧ ਹੈ ਜਾਂ ਸਟਰੀਟ ਲਾਈਟਾਂ ਨਹੀਂ ਹੈਗੀਆਂ, ਉਹ ਵੀ ਪ੍ਰੋਪਰ ਸਾਰੇ ਪਾਸੇ ਚੱਲੀਆਂ ਜਾਣਗੀਆਂ।
ਲੱਗਦਾ ਪ੍ਰਸ਼ਾਸਨ ਦੀ ਇਹ ਅਣਗਹਿਲੀ ਹੈ ਕਿ ਜਿਹੜਾ ਪ੍ਰਸ਼ਾਸਨ ਜਿਹੜਾ ਮੇਲਾ ਦੀ ਬਖਸ਼ਿਸ਼ ਦਾ ਉਹਦੇ ਕਰਕੇ ਬਹੁਤ ਪ੍ਰਬੰਧ ਕੀਤੇ ਗਏ, ਪਰ ਪ੍ਰਬੰਧ ਲੱਗਦਾ ਖੋਖਲੇ ਸਾਹਮਣੇ ਆਏ।
ਨਹੀਂ, ਪ੍ਰਬੰਧ ਪ੍ਰਸ਼ਾਸਨ ਵੱਲੋਂ ਜਿਹੜਾ ਮੇਲੇ ਦਾ ਪ੍ਰਬੰਧ ਸੀ ਪ੍ਰੋਪਰ ਕਾਮਯਾਬ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਕਿਤੇ ਕੋਈ ਘਟਨਾ ਜਾਂ ਕੋਈ ਮਿਸਹੈਪਨਿੰਗ ਹੋਈ ਹੋਈ। ਇਹ ਇੱਕ ਕੁਦਰਤੀ ਹੋਈ ਹੈ ਜਿਹਦੇ ਪਸ਼ੂਆਂ ਕਰਕੇ, ਅਤੇ ਇਹ ਇੱਕ ਸਮਾਜ ਦੇ ਵਿੱਚ ਅਕਸਰ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ, ਪਰ ਜੋ ਪਰਿਵਾਰ ਦੀ ਮਦਦ ਪ੍ਰਸ਼ਾਸਨ ਵੱਲੋਂ ਪੂਰੀ ਕੀਤੀ ਜਾ ਰਹੀ।